ਦੋਸਤੋ, ਜਿਵੇਂ ਹਿੰਦੁਸਤਾਨ ਦੀ ਸ਼ਾਨ ਪੰਜਾਬ, ਉਸੇ ਤਰ੍ਹਾਂ ਪੰਜਾਬ ਦੀ ਸ਼ਾਨ ਲਾਹੌਰ ਤੇ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਸਾਹਿਬ ਸਿੱਖਾਂ ਦਾ ਤੀਰਥ ਹੋਣ ਕਰਕੇ ਮੁਸਲਿਮ ਲੀਗੀਆਂ ਦੇ ਸੀਨੇ ਵਿੱਚ ਬੜਾ ਰੜਕਦਾ ਸੀ। ਉਸ ਨੂੰ ਬਿਲਕੁਲ ਤਬਾਹ ਕਰਨ ਦੀਆਂ ਉਹ ਪੱਕੀਆਂ ਸਲਾਹਾਂ ਬਣਾ ਰਹੇ ਸੀ, ਕਿਉਂਕਿ ਕਲਕੱਤੇ ਦੇ ਵਿੱਚ ਸਿੱਖਾਂ ਨੇ ਹਿੰਦੂ ਵੀਰਾਂ ਦੀ ਮਦਦ ਕੀਤੀ ਸੀ, ਜ਼ਖਮੀਆਂ ਨੂੰ ਸੰਭਾਲਿਆ ਸੀ ਤੇ ਭੁੱਖਿਆਂ ਨੂੰ ਰਾਸ਼ਨ ਪਾਣੀ ਗੁਰਦੁਆਰੇ ਸਾਹਿਬ ਛਕਾਇਆ ਸੀ ਤੇ ਉਹਨਾਂ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਵੀ ਕੱਜੀ ਸੀ। ਚਾਰ ਮਾਰਚ ਨੂੰ ਬੜੇ ਭਾਰਾ ਇਕੱਠ ਹੋਇਆ ਤੇ ਸਿੱਖਾਂ ਨੇ ਮਾਸਟਰ ਤਾਰਾ ਸਿੰਘ ਜੀ ਨੂੰ ਆਪਣਾ ਪੂਰਨ ਲੀਡਰ ਮੰਨ ਲਿਆ। ਇਹ ਉੱਨੀ ਸੌ ਸੰਤਾਲੀ ਦੀਆਂ ਗੱਲਾਂ ਦੋਸਤੋ। ਇਹ ਜਿਹੜੀ ਗੱਲ ਅੰਮ੍ਰਿਤਸਰ ਦੇ ਮੁਸਲਮਾਨਾਂ ਨੂੰ ਨਾ ਪਚੀ ਨਹੀਂ, ਉਹ ਬੜੇ ਭੜਕੇ, ਕਿਉਂਕਿ ਉਹ ਸਮਝਦੇ ਸੀ ਕਿ ਮਾਸਟਰ ਤਾਰਾ ਸਿੰਘ ਦਾ ਪਿਛੋਕੜ ਹਿੰਦੂ ਘਰਾਣੇ ਤੋਂ ਆ। ਚਾਰ ਮਾਰਚ ਦੀ ਰਾਤ ਨੂੰ ਮੁਸਲਮਾਨਾਂ ਨੇ ਆਪਣੀ ਇੱਕ ਸਲਾਹ ਕੀਤੀ ਤੇ ਕੰਮਾਂ ਦੀ ਵੰਡ ਕੀਤੀ ਤੇ ਪੰਜ ਮਾਰਚ ਵਾਲੇ ਦਿਨ ਹਿੰਦੂ ਸਿੱਖਾਂ ਨੇ ਪੰਜਾਬ ਦੇ ਗਵਰਨਰ ਕੋਲ ਰੋਸ ਪ੍ਰਗਟ ਕਰਨ ਲਈ ਇੱਕ ਦੀਵਾਨ ਕਰਨਾ ਚਾਹਿਆ ਤੇ ਕੁਝ ਸਿੱਖ ਤਾਂਗੇ 'ਤੇ ਚੜ੍ਹ ਕੇ ਤੇ ਬਾਜ਼ਾਰ ਝੋਕਾ ਦੇ ਰਹੇ ਸੀ ਕਿ ਇਕੱਠੇ ਹੋ ਆਓ। ਉਹਨਾਂ ਨੂੰ ਵੇਖ ਕੇ ਨਾ ਇਹ ਜਿਹੜੇ ਮੁਸਲਿਮ ਲੀਗ ਦੇ ਸੀ ਕਾਰਕੁਨ, ਇਹ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਣ ਲੱਗ ਪਏ ਤੇ ਸਿੱਖਾਂ ਨੇ ਅੱਗੋਂ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਤੇ ਕੁਝ ਮੁਸਲਮਾਨ ਜਿਹੜੇ ਲੀਗ ਦੇ ਕਾਰਕੁਨ ਸੀ, ਇਹ ਤਾਂਗਾ ਰੋਕ ਕੇ ਅਗਾੜੀ ਖਲੋ ਗਏ। ਜਦੋਂ ਸਿੱਖ ਟਾਕਰੇ ਵਾਸਤੇ ਤਾਂਗੇ ਤੋਂ ਉਤਰੇ ਤੇ ਉਹਨਾਂ ਖੰਡੇ ਖਿੱਚੇ ਤੇ ਮੁਸਲਮਾਨ ਜਿਹੜੇ ਭੱਜ ਗਏ। ਇੱਥੇ ਤੇ ਝਗੜਾ ਹੋਣੋਂ ਬਚ ਗਿਆ, ਪਰ ਥੋੜ੍ਹੇ ਚਿਰ ਪਿੱਛੋਂ ਖਬਰ ਆਈ ਕਿ ਚੌਂਕ ਮੌਨੀ ਵਿੱਚ ਇੱਕ ਸਿੱਖ ਮਾਰ ਦਿੱਤਾ ਤੇ ਸਰਕਾਰੀ ਖਬਰ ਜਿਹੜੀ ਉਹ ਵੀ ਲੋਧ ਹਸਪਤਾਲ ਵਿੱਚ ਆਈ ਕਿ ਇੱਕ ਸਿੱਖ ਜਿਹੜਾ ਜ਼ਖਮੀ ਹੋਇਆ। ਇਸ ਘਟਨਾ ਤੋਂ ਫਿਰ ਪੰਜ ਮਾਰਚ ਦਾ ਜਿਹੜਾ ਇਹ ਦੰਗਿਆਂ ਦਾ ਰੂਪ ਇਹ ਆਰੰਭ ਹੋ ਗਿਆ ਤੇ ਇਸੇ ਦਿਨ ਹੀ ਸਭ ਤੋਂ ਭੜਕਾਊ ਘਟਨਾ ਗੱਡੀ ਵਾਲੀ ਹੋਈ ਦੋਸਤੋ, ਜਿਹੜੀ ਬਟਾਲੇ ਵੱਲੋਂ ਆਉਣ ਵਾਲੀ ਗੱਡੀ ਮੁਸਲਮਾਨਾਂ ਨੇ ਜੰਜੀਰ ਖਿੱਚ ਕੇ ਰੋਕ ਲਈ ਸੀ ਤੇ ਸ਼ਰੀਫਪੁਰੇ ਦੇ ਮੁਸਲਮਾਨ ਬਰਛੇ ਤੇ ਛੁਰੇ ਲੈ ਕੇ ਇਹ ਗੱਡੀ 'ਤੇ ਜਾ ਪਏ। ਡੱਬਿਆਂ 'ਚੋਂ ਕੱਢ ਕੇ ਵੀਹ ਹਿੰਦੂ ਸਿੱਖ ਤੇ ਮੈਡੀਕਲ ਦੀਆਂ ਕਾਲਜ ਦੀਆਂ ਲੜਕੀਆਂ ਇਹਨਾਂ ਮਾਰ ਦਿੱਤੀਆਂ। ਜਦੋਂ ਇਹ ਗੱਲ ਸ਼ਹਿਰ ਦੇ ਵਿੱਚ ਇਹ ਖਬਰ ਗਈ ਤਾਂ ਸਾਰੇ ਸ਼ਹਿਰ ਨੇ ਬੜਾ ਇਹ ਰੋਸ ਮਨਾਇਆ, ਸਾਰਾ ਸ਼ਹਿਰ ਉਸੇ ਪਲ ਬੰਦ ਹੋ ਗਿਆ। ਫਿਰ ਹਿੰਦੂ ਸਿੱਖਾਂ ਨੇ ਹਥਿਆਰ ਲੈ ਕੇ ਆਪਣੀ ਰੱਖਿਆ ਲਈ, ਆਪਣੇ ਭੈਣ ਭਰਾਵਾਂ ਦੀ ਰੱਖਿਆ ਲਈ ਬਾਜ਼ਾਰ 'ਚ ਫਿਰਨਾ ਸ਼ੁਰੂ ਕਰ ਦਿੱਤਾ ਤੇ ਮੁਸਲਮਾਨਾਂ ਵੀ ਹਥਿਆਰ ਲੈ ਕੇ ਬਾਜ਼ਾਰਾਂ ਵਿੱਚ ਆਣ ਵੜੇ, ਕਿਉਂਕਿ ਮੁਸਲਮਾਨਾਂ ਨੇ ਗਿਣ ਮਿੱਥ ਕੇ ਪੂਰੀ ਸਾਜ਼ਿਸ਼ ਕੀਤੀ ਸੀ, ਉਹਦੇ ਨਾਲ ਹਮਲਾ ਕੀਤਾ ਸੀ। ਸੋ ਉਹਨਾਂ ਦਾ ਪਾਸਾ ਭਾਰੀ ਰਿਹਾ। ਪੈਂਦੀ ਸੱਟੇ ਅੱਗਾਂ ਲਾਉਣੀਆਂ ਸ਼ੁਰੂ ਹੋ ਗਈਆਂ ਤੇ ਹੋਲੀ ਦੇ ਦਿਨ ਹੀ ਬਹੁਤੇ ਸਿੱਖ ਹੋਲੇ ਮਹੱਲੇ 'ਤੇ ਗਏ ਸੀ। ਚੁਫੇਰਿਓਂ ਮੁਸਲਮਾਨ ਜ਼ੋਰ ਦੇ ਕੇ ਤੇ ਹਰਿਮੰਦਰ ਸਾਹਿਬ ਵੱਲ ਵਧਣ ਲੱਗ ਪਏ। ਗੱਲ ਬੜੀ ਸੁਣਨ ਵਾਲੀ, ਸੁਣਿਓ। ਤੇ ਸਿੱਖਾਂ ਦੀ ਅਣਖ ਵਾ ਹਰਿਮੰਦਰ ਸਾਹਿਬ ਤੇ ਮੁਸਲਮਾਨ ਚਾਹੁੰਦੇ ਸੀ ਕਿ ਇੱਥੇ ਜਾ ਕੇ ਇੱਕ ਤਰ੍ਹਾਂ ਅਗਜਨੀ ਕਰੀਏ, ਬੇਅਦਬੀ ਕਰੀਏ, ਪਰ ਸਿੱਖ ਕੌਮ ਦਾ ਜਿਉਂਦੀ ਜੀ ਜਾਨ ਕੋਈ ਵੀ ਆਦਮੀ ਇਹ ਕਿਵੇਂ ਬਰਦਾਸ਼ਤ ਕਰ ਸਕਦਾ ਕਿ ਕੋਈ ਹਰਿਮੰਦਰ ਸਾਹਿਬ ਆਣ ਕੇ ਬੇਅਦਬੀ ਕਰ ਦੇ। ਦੋਸਤੋ, ਕੰਟੀਨਿਊ ਪੜ੍ਹਾਂਗੇ, ਜੁੜੇ ਰਹੋ।